ਬਹੁਤ ਧੰਨਵਾਦ ਬਾਈ, ਬੜਾ ਧੰਨਵਾਦ ਜੀ, ਬਹੁਤ ਸ਼ੁਕਰੀਆ। ਕੀ ਕਰਦੇ ਹੋ ਤੁਸੀਂ? ਅੱਛਾ, ਮੋਬਾਈਲ ਦੀ ਦੁਕਾਨ। ਮੈਂ ਸਵੇਰ ਦਾ ਸੋਚੀ ਜਾਂਦਾ ਸੀਗਾ, ਮੈਂ ਕਿਹਾ ਲੋਕ ਪਤੰਗਾਂ ਉਡਾਉਣ ਲਈ ਜਿੰਨੀ ਜੱਦੋ-ਜਹਿਦ ਕਰ ਰਹੇ ਨੇ, ਇੰਨੀ ਸੇਵਾ ਕਰਨ ਵੀ ਸ਼ਾਮੀ ਆਉਣ, ਪਰ ਤੁਸੀਂ ਸਾਰਿਆਂ ਦੀ ਲਾਜ ਰੱਖ ਲਈ ਅੱਜ। ਤੁਸੀਂ ਪਤੰਗ ਉਡਾਏ?
ਨਹੀਂ ਭਾਈ, ਦੁਕਾਨ ਤੋਂ ਸਿੱਧਾ ਇੱਥੇ ਹੀ ਆ ਗਏ।
ਅੱਛਾ, ਚਲੋ, ਬੜਾ ਜਲੰਧਰੋਂ ਸਪੈਸ਼ਲ ਆਏ ਹੋ?
ਇਹ ਦੁਕਾਨ ਤੋਂ ਸਿੱਧਾ ਹੀ ਆਏ ਫ੍ਰੀ ਹੋ ਕੇ।
ਉਹ ਵਾਹ ਜੀ ਵਾਹ, ਵਾਹ ਜੀ ਵਾਹ ਜੀ।
ਆਪਣੀ ਦੁਕਾਨ ਲਵਲੀ ਯੂਨੀਵਰਸਿਟੀ।
ਤੁਸੀਂ ਸਾਰੇ ਕੀ ਕੰਮ ਤੁਸੀਂ ਕਰਦੇ ਹੋ?
ਸਾਰੇ ਮੋਬਾਈਲ।
ਅੱਛਾ, ਸਾਰੇ ਮੋਬਾਈਲਾਂ ਦੀ ਦੁਕਾਨ ਹੀ ਆ ਗਈ ਅੱਜ।
ਨਹੀਂ, ਇਸ ਦਾ ਦੁਕਾਨ ਹੈ ਸਾਡੇ ਸਟਾਫ ਸਾਰੇ।
ਅੱਛਾ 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 ਅੱਛਾ, ਮਾਲਕ ਕੌਣ ਆ ਤੁਹਾਡੇ ਤੋਂ? ਅੱਛਾ, ਇੱਕ ਦੂਜੇ ਵੱਲ ਹੀ ਹੱਥ ਕਰੇ, ਕਿਆ ਬਾਤ, ਵਾਹ ਜੀ ਵਾਹ। ਬੜੀ ਖੁਸ਼ੀ ਹੋਈ ਯਾਰ, ਤੁਸੀਂ ਅੱਜ ਦਿਨ ਤਿਉਹਾਰ ਵਾਲੇ ਦਿਨ ਵੀ ਆਏ ਹੋ, ਮਹਾਰਾਜ ਤੁਹਾਨੂੰ ਹੋਰ ਦੇਣ, ਬੜੀ ਖੁਸ਼ੀ ਹੋਈ। ਹੋਰ ਦੱਸੋ ਸਾਡੇ ਲਈ ਕੋਈ ਸੇਵਾ? ਮਹਾਰਾਜ ਤੁਹਾਨੂੰ ਤੁਹਾਡੀ ਕਮਾਈ 'ਚ ਬਰਕਤ ਪਾਵੇ, ਹੋਰ ਤੁਸੀਂ ਪੈਸੇ ਕਮਾਓ, ਖੁਸ਼ੀਆਂ ਆਉਣ ਤੁਹਾਡੇ ਘਰੇ। ਬੜਾ ਚੰਗਾ ਲੱਗਿਆ ਤੁਹਾਡੇ ਦਰਸ਼ਨ ਕਰਕੇ, thank you. ਹੋਰ ਸੇਵਾ ਲਾਓ, ਬੜਾ ਸ਼ੁਕਰੀਆ, thank you, thank you, thank you. Lohri ਦੀਆਂ ਮੁਬਾਰਕਾਂ ਜੀ ਤੁਹਾਨੂੰ ਵੀ ਬਹੁਤ ਬਹੁਤ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ Ek Zaria ਫਾਊਂਡੇਸ਼ਨ ਦੀ ਪੂਰੀ ਟੀਮ ਆਪਣੀ ਤਨਦੇਹੀ ਨਾਲ ਸੇਵਾ ਨਿਭਾ ਰਹੀ ਹੈ। ਤੇ ਮੈਂ ਬਸ ਸੰਗਤ ਦੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਕਿ ਜਿਵੇਂ ਗੁਰੂ ਮਹਾਰਾਜ ਨੇ ਸਾਡੀ ਟੀਮ ਨੂੰ ਬਲ ਬਖਸ਼ਿਆ ਹੋਇਆ, ਐਨਰਜੀ ਦਿੱਤੀ ਹੋਈ ਹੈ ਕਿ ਸੇਵਾ ਨਿਭਾਉਣ ਦੀ, ਤਾਂ ਤੁਹਾਨੂੰ ਵੀ ਬੇਨਤੀ ਹੈ ਕਿ ਜਿਹੜੇ ਮਰੀਜ਼ ਪੰਜਾਬ ਦੇ ਕਿਸੇ ਪਿੰਡ, ਕਿਸੇ ਇਲਾਕੇ ਦੇ ਕੋਨੇ-ਕੋਨੇ 'ਚ ਕਿਸੇ ਨੂੰ ਕੋਈ ਇਲਾਜ ਦੀ ਲੋੜ ਹੈ, ਕਿਉਂਕਿ ਜਿਹੜਾ ਲੋੜਵੰਦ ਬੰਦਾ ਹੁੰਦਾ ਨਾ ਕੋਈ, ਉਹਦੇ ਵਿਚਾਰੇ ਵਾਸਤੇ ਕੋਈ ਦਿਨ ਤਿਉਹਾਰ ਨਹੀਂ ਹੁੰਦਾ ਹੁੰਦਾ, ਔਰ ਦਿਨ ਤਿਉਹਾਰ ਤਾਂ ਉਹਨਾਂ ਵਾਸਤੇ ਹੀ ਨੇ ਜਿਨ੍ਹਾਂ ਕੋਲ ਪੈਸਾ ਹੈ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੇ ਵੀ ਮਰੀਜ਼ ਇੱਥੇ ਵਿਚਾਰੇ ਲੋੜਵੰਦ, ਦੇਖੋ ਹੁਣ ਆਹ ਵਿਚਾਰੇ ਆਏ ਹੋਏ ਨੇ, ਦੇਖੋ ਆਪਣੀ ਕੌਣ ਮਰੀਜ਼ ਕੌਣ ਤੁਹਾਡਾ, ਕੀ ਲੱਗਦੇ ਨੇ ਤੁਹਾਡੇ?
ਡੈਡੀ, ਆਹ ਦੇਖੋ ਰਿਪੋਰਟਾਂ, ਬੜੇ ਬਿਮਾਰ।
ਡੈਡੀ ਨੇ। ਕੀ ਹੋਇਆ ਜੀ ਦੱਸੋ ਮਾਤਾ ਜੀ? ਵਾਹਿਗੁਰੂ, ਆਪਾਂ ਕਹਿੰਦੇ ਦੇਖੋ ਔਲਾਦ ਪੁੱਛਦੀ ਨਹੀਂ, ਇੰਨੀ ਠੰਡ ਦੇ ਵਿੱਚ ਔਲਾਦ ਮਦਦ ਕਰਨੀ ਆਈ ਹੋਈ ਹੈ ਇਹਨਾਂ ਦੀ। ਕੀ ਕਹਿੰਦੇ ਡਾਕਟਰ, ਕੀ ਦਿੱਕਤ ਆਈ ਇਹਨਾਂ ਨੂੰ?
ਆਹ ਦੇਖੋ ਕੋ ਖਾ ਪੀ ਬੰਦ ਕਰ ਖਾ ਖਾਣਾ ਪੀਣਾ ਛੱਡ ਦਿੱਤਾ ਹੋਇਆ ਇਹਨਾਂ ਨੇ, ਕੁਛ ਨਹੀਂ ਖਾਂਦੇ ਪੀਂਦੇ।
ਕੀ ਦਿੱਕਤ ਹੈ ਮਾਤਾ ਜੀ? ਅੱਛਾ ਅੱਛਾ, ਤੁਹਾਨੂੰ ਕੀ ਮਦਦ ਕੀ ਚਾਹੀਦੀ ਸਾਡੇ ਕੋਲੋਂ ਦੱਸੋ?
ਜੋ ਕਰਨਾ ਤੇ ਕਰੋ, ਜਾਂ ਕਿ ਦਵਾਈ ਕਾ ਮਦਦ ਕਰੋ, ਅਸੀਂ ਆਪ ਦਵਾਈ ਕਰਾ ਲਾਂਗੇ।
ਤੁਸੀਂ ਪਹਿਲੀ ਵਾਰੀ ਆਏ ਹੋ ਸਾਡੇ ਕੋਲ?
ਨਹੀਂ, ਮੇਰਾ ਤਿੰਨ ਇਲਾਜ ਕਰਾਏ ਇਹਨਾਂ ਨੇ।
ਅੱਛਾ
ਪਹਿਲਾਂ ਮੇਰਾ ਆਪਰੇਸ਼ਨ ਕਰਾਇਆ ਪਿੱਤੇ ਦੀ ਥੈਲੀ ਦਾ ਬੱਸੀ ਹਸਪੀਟਲ ਤੋਂ।
ਅੱਛਾ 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 ਅੱਛਾ, ਕੋਈ ਗੱਲ ਨਹੀਂ, ਤੁਹਾਡਾ ਵੀ ਕਰਾ ਦਿੰਦੇ। ਹੁਣ ਆਉਣਗੇ ਉੱਥੇ ਵਾਰੀ ਆਏਗੀ, ਤੁਸੀਂ ਦੱਸਿਓ,
ਬੇਟਾ, ਇਹ ਖਾਣਾ ਪੀਣਾ ਛੱਡਤਾ, ਇੱਕ ਮਹੀਨਾ ਹੋ ਗਿਆ।
ਕਰਾ ਦਿੰਦੇ, ਕੋਈ ਗੱਲ ਘਬਰਾਓ ਨਾ, ਜੋ ਸਾਡੇ ਕੋਲ ਮਦਦ ਹੋਈ ਅਸੀਂ ਜ਼ਰੂਰ ਕਰਾਂਗੇ। ਤੁਹਾਡਾ ਕੀ ਹੈ ਜੀ? ਮੈਂ ਸੰਗਤ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੇ ਵੀ ਸਾਡੇ ਸੱਜਣ ਵੀਡੀਓ ਦੇਖਦੇ ਨੇ, ਠੰਡ ਬਹੁਤ ਜ਼ਿਆਦਾ। Thank you ਭਾਜੀ, ਤੁਸੀਂ ਕਿੱਥੋਂ ਆਏ ਹੋ?
Thank you ਨਾ ਕਹੋ ਜੀ।
ਸ਼ੁਕਰ ਹੈ, ਸ਼ੁਕਰ ਹੈ ਜੀ। ਅੱਛਾ, ਬੜਾ thank you.
ਹਾਂਜੀ
ਕੀ ਕਰਦੇ ਹੋ? ਸਟੱਡੀ ਕਰ ਰਹੇ ਹੋ?
ਹਾਂ
ਬੜਾ ਬੜੀ ਮਿਹਰਬਾਨੀ, ਤੁਸੀਂ ਅੱਜ ਤਿਉਹਾਰ ਵਾਲੇ ਦਿਨ ਵੀ ਆਏ ਹੋ ਇੱਥੇ।
ਹਾਂਜੀ।
ਮਹਾਰਾਜ ਤੁਹਾਡੀ ਹੋਰ ਕਮਾਈ 'ਚ ਬਰਕਤ ਪਾਉਣ, ਤੁਸੀਂ ਬਹੁਤ ਬੁਲੰਦੀਆਂ ਤੇ ਜਾਓ ਔਰ ਐਂ ਹੀ ਕਰਦੇ ਰਹੋ ਸੇਵਾ। ਬਹੁਤ ਧੰਨਵਾਦ, ਸ਼ੁਕਰ ਸ਼ੁਕਰ ਸ਼ੁਕਰ, ਬੜਾ ਸ਼ੁਕਰ ਸ਼ੁਕਰ।
ਮੈਂ ਵੀਰੇ ਟੀਚ ਕਰਦਾ ਤੇ ਹਾਂ, ਥੋੜ੍ਹਾ ਘਰੇ ਟੀਚ ਕਰੀਦਾ ਤੇ ਤੁਹਾਡੇ ਲਈ ਇੱਕ thank you note ਲਿਖਿਆ ਸੀ।
ਅੱਛਾ ਜੀ, ਟੀਚਰ ਹੋ, ਵਾਹ ਜੀ ਵਾਹ। ਅੱਛਾ ਜੀ, ਅਰੇ ਅਰੇ ਅਰੇ, ਹੁਕਮ ਲਾਓ, ਸੁਣਾਓ ਸੁਣਾਓ।
ਸੁਣਾਓ, ਸਾਡਾ ਲਾਈਵ ਚੱਲ ਰਿਹਾ ਨਾਲ ਨਾਲ।
ਕੋਈ ਨਹੀਂ, ਕੈਮ ਲਾਈਵ ਨੂੰ ਤਾਂ ਕੋਈ ਨਹੀਂ।
ਹਾਂ, ਸੁਣਾਓ ਸੁਣਾਓ ਸੁਣਾਓ।
ਕਿਆ ਬਾਤਾਂ ਨੇ ਅਨਮੋਲ ਵੀਰ, ਜਿਸ ਰਾਹ ਤੂੰ ਸਾਨੂੰ ਲਾਇਆ ਏ, ਸੋਹਣਾ ਇੱਕ ਅਹਿਸਾਸ ਖੁਸ਼ੀ ਦਾ ਸਾਡੇ ਹਿੱਸੇ ਆਇਆ ਏ। ਕਿਆ ਬਾਤਾਂ ਨੇ ਅਨਮੋਲ ਵੀਰ, ਜਿਸ ਰਾਹ ਤੂੰ ਸਾਨੂੰ ਲਾਇਆ ਏ। ਮੰਨਦਾ ਦੁੱਖਾਂ ਵਿੱਚ ਘਿਰੇ ਹਾਂ ਸਾ ਮੰਨਦਾ ਦੁੱਖਾਂ ਵਿੱਚ ਘਿਰੇ ਹਾਂ, ਸਭ ਦੇ ਕੋਲ ਮਜਬੂਰੀਆਂ ਨੇ, ਤੁਹਾਡੀਆਂ ਆਪਣੀਆਂ ਮੇਰੀਆਂ ਆਪਣੀਆਂ, ਲੋੜਾਂ ਨਾ ਪੈਂਦੀਆਂ ਪੂਰੀਆਂ ਨੇ। ਪਰ ਇੱਥੇ ਆ ਕੇ ਏਦਾਂ ਲੱਗਿਆ ਖੁਸ਼ੀ ਕੋਈ ਵੱਡੀ ਖਰੀਦ ਲੈਂਦਾ, ਨਿੱਕੀਆਂ ਨਿੱਕੀਆਂ ਛੱਡ ਕੇ ਖੁਸ਼ੀਆਂ ਲੱਭ ਕੋਈ ਚੀਜ਼ ਅਜ਼ੀਜ਼ ਲੈਂਦਾ। ਕਰਨਾ ਮੈਂ ਸ਼ੁਕਰਾਨਾ ਚਾਹਾਂ, ਕਰਨਾ ਮੈਂ ਸ਼ੁਕਰਾਨਾ ਚਾਹਾਂ, ਮਿਲਿਆ ਸਾਨੂੰ ਖਾਸ ਹੀਰਾ।
ਵਾਹਿਗੁਰੂ
ਸਾਡੀਆਂ ਦੋ ਤਾਂ ਖੁਸ਼ੀਆਂ ਸਾਂਝੀਆਂ ਨੇ, ਇੱਕ ਰੱਬ ਤੇ ਇੱਕ ਅਨਮੋਲ ਵੀਰਾ, ਇੱਕ ਰੱਬ ਤੇ ਇੱਕ ਅਨਮੋਲ ਵੀਰਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹ ਜੀ ਵਾਹ। ਇੰਨਾ ਕਾਬਲ ਨਹੀਂ ਮੈਂ ਹੈਗਾ, ਪਰ ਫਿਰ ਵੀ ਬੜੀ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਇੰਨਾ ਮਾਣ ਦਿੱਤਾ।
ਨਹੀਂ,
ਬਹੁਤ ਧੰਨਵਾਦ, ਬਹੁਤ ਧੰਨਵਾਦ, ਬੜਾ ਸ਼ੁਕਰ ਹੈ।
ਹਾਂਜੀ, ਕੋਈ ਤੁਹਾਨੂੰ ਹੈਂ, ਹਾਂ ਥੋੜਾ ਬਹੁਤਾ ਲਿਖ ਦਈਦਾ।
ਤੁਸੀਂ ਲਿਖਦੇ ਵੀ ਹੋ? ਲਿਖਦੇ ਵੀ ਹੋ? ਵਾਹ ਜੀ ਵਾਹ, ਬੜਾ ਬਾ ਕਮਾਲ ਲਿਖੇ। ਅੱਛਾ ਅੱਛਾ ਅੱਛਾ, ਬੜੀ ਸ਼ੁਕਰ। ਬੈਠੋ ਤੁਸੀਂ, ਪਲੀਜ਼ ਚੇਅਰ ਲਓ, ਬੈਠੋ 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 ਬੈਠੋ।
ਕੋਈ ਨਹੀਂ, ਬਸ ਵੀਰੇ ਇੰਨਾ, ਹਾਂ ਇੰਨਾ ਹੀ ਬਹੁਤ ਆ ਤੁਹਾਡੇ ਰਾਹੀਂ ਨਾ ਸਾਡਾ ਇਹ ਹੋ ਜਾਂਦਾ।
ਚੱਲਿਓ, ਚਲੋ। Happy Lohri, happy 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 Lohri, happy Lohri, happy happy Lohri, happy Lohri.
ਹਾਂਜੀ, thank you.
ਭਾਵ ਨੇ ਵੀਰਾਂ ਦੇ। ਮੈਂ ਸੋਸ਼ਲ ਮੀਡੀਆ ਰਾਹੀਂ ਇੱਕੋ ਹੀ ਰਿਕੁਐਸਟ ਤੁਹਾਡੇ ਚਰਨਾਂ 'ਚ ਕਰਨਾ ਚਾਹੁੰਦਾ। ਦਿਲ ਟੁੱਟਦਾ ਜਦੋਂ ਆ ਕੇ ਮਰੀਜ਼ ਕਹਿੰਦਾ ਹੈ ਕਿ ਭਾਈ ਸਾਨੂੰ ਤੁਹਾਡੀ ਐਨਜੀਓ ਬਾਰੇ ਪਤਾ ਨਹੀਂ ਸੀਗਾ ਜਾਂ ਅੱਜ ਪਤਾ ਲੱਗਿਆ, ਤੇ ਉਹਦੇ ਨਾਲ ਨੁਕਸਾਨ ਬਹੁਤ ਵੱਡਾ ਹੋ ਜਾਂਦਾ ਮਰੀਜ਼ ਦਾ, ਕਿਉਂਕਿ ਆਪਰੇਸ਼ਨ ਹੋ ਜਾਂਦਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸਾਨੂੰ ਜੇ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਮਿਲ ਲਓ। ਇੱਕ ਤਾਂ ਦੇਖੋ ਹੁੰਦਾ ਐਮਰਜੈਂਸੀ ਕੇਸ, ਕੋਈ ਐਕਸੀਡੈਂਟ ਹੋ ਗਿਆ, ਕੋਈ ਡਿਲੀਵਰੀ ਹੈ, ਇਹਦੇ 'ਚ ਤਾਂ ਮੈਂ ਮੰਨਿਆ ਕਿ ਤੁਸੀਂ ਐਮਰਜੈਂਸੀ ਸਾਨੂੰ ਰੀਚ ਨਹੀਂ ਕਰ ਸਕਦੇ। ਪਰ ਜਦੋਂ ਕੋਈ ਰਸੌਲੀ ਦਾ ਆਪਰੇਸ਼ਨ ਹੋਣਾ ਹੈ, ਕੋਈ ਕੈਂਸਰ ਦਾ ਇਲਾਜ ਹੋਣਾ ਹੈ, ਕੋਈ ਅੱਖਾਂ ਦਾ ਆਪਰੇਸ਼ਨ ਹੋਣਾ ਹੈ, ਮੇਰੀ ਬੇਨਤੀ ਹੈ ਸੰਗਤ ਨੂੰ ਕਿ ਤੁਸੀਂ ਸਾਨੂੰ ਪਹਿਲਾਂ ਮਿਲ ਲਿਆ ਕਰੋ, ਸੋ that ਜਿਹਦੇ ਨਾਲ ਤੁਹਾਡਾ ਬਹੁਤ ਪੈਸਾ ਬਚ ਸਕਦਾ, ਤੁਹਾਡਾ ਬੜਾ ਬੜਾ ਵਧੀਆ ਇਲਾਜ ਹੋ ਸਕਦਾ ਜੇ ਤੁਸੀਂ ਸਾਨੂੰ ਪਹਿਲਾਂ ਮਿਲ ਲੈਂਦੇ ਹੋ। ਤੇ ਗੱਲਾਂ ਰੋਜ਼ ਇਹੀ ਨੇ ਕਿ ਮਰੀਜ਼ ਬਹੁਤ ਜ਼ਿਆਦਾ ਨੇ, ਆਪਣੀਆਂ ਆਪਣੀਆਂ ਪ੍ਰੋਬਲਮਸ ਲੈ ਕੇ ਇੱਥੇ ਮਰੀਜ਼ ਆਉਂਦੇ ਨੇ, ਕਿਸੇ ਨੂੰ ਕੋਈ ਦਿੱਕਤ ਹੈ, ਕਿਸੇ ਨੂੰ ਕੋਈ ਦਿੱਕਤ ਹੈ, ਤੇ ਠੰਡ ਬਹੁਤ ਜ਼ਿਆਦਾ ਹੈ। ਪਿੱਛੇ ਚੱਲੋ। ਤੇ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਵੀ ਪਲੀਜ਼ ਇੱਥੇ ਆਓ। ਜਿਵੇਂ ਤੁਸੀਂ ਸਾਡੀ ਲੋਕੇਸ਼ਨ ਦੀ ਵੀਡੀਓ ਦੇਖ ਸਕਦੇ ਹੋ ਕਿ ਇੱਥੇ ਸਾਡੀ ਲੋਕੇਸ਼ਨ ਤੇ ਟੀਮ ਬੈਠ ਕੇ ਸੇਵਾ ਕਰਦੀ ਹੈ, ਇੱਕ ਇੱਕ ਮਰੀਜ਼ ਨਾਲ ਗੱਲਬਾਤ ਕੀਤੀ ਜਾਂਦੀ ਹੈ ਕਿ ਕੀ ਦਿੱਕਤ ਹੈ ਕੀ ਨਹੀਂ, ਫਿਰ ਘਰ ਦੀ ਇਨਕੁਆਇਰੀ ਹੁੰਦੀ ਹੈ, ਮਰੀਜ਼ ਨਾਲ ਗੱਲਬਾਤ ਹੁੰਦੀ ਹੈ, ਫਿਰ ਉਸ ਤੋਂ ਬਾਅਦ ਜਿਹੜੇ ਡੋਨਰ ਆਉਂਦੇ ਨੇ ਸੇਵਾ ਕਰਨ, ਉਹਨਾਂ ਦੀ ਸੇਵਾ ਲਵਾਈ ਜਾਂਦੀ ਹੈ। ਮਤਲਬ ਬੜਾ ਯੂਨੀਕ ਜਿਹਾ ਤੇ ਬੜਾ ਵਧੀਆ ਕਨਸੈਪਟ ਹੈ Ek Zaria ਫਾਊਂਡੇਸ਼ਨ ਦਾ। ਤੇ ਸਾਡੇ ਜਿੰਨੇ ਵੀ ਵਲੰਟੀਅਰ ਨੇ ਸਾਰੇ ਫ੍ਰੀ ਸੇਵਾ ਕਰਦੇ ਨੇ, ਪੱਲਿਓਂ ਹੀ ਪੈਸੇ ਲਾਉਂਦੇ ਨੇ ਜੇਬੋਂ, ਘਰੇ ਦਾ ਕੀ ਲੈ ਕੇ ਜਾਣਗੇ ਵਿਚਾਰੇ। ਪਰ ਮੇਰੀ ਬੇਨਤੀ ਹੈ ਪੰਜਾਬ ਦੀ ਸੰਗਤ ਨੂੰ, ਬਹੁਤ ਲੋਕ ਸੇਵਾ ਕਰਦੇ ਨੇ, ਯੂਥ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜੁੜੋ ਇਸ ਆਰਗੇਨਾਈਜੇਸ਼ਨ ਨਾਲ, Ek Zaria ਫਾਊਂਡੇਸ਼ਨ ਦੇ ਨਾਲ, ਤੇ ਇੱਥੇ ਸੇਵਾ ਕਰਨ ਆਓ। ਅੱਜ ਜਿਵੇਂ ਲੋਹੜੀ ਦਾ ਤਿਉਹਾਰ ਹੈ, ਘਰੇ ਲੋਕ ਲੋਹੜੀ ਬਾਲਣਗੇ, ਪਰ ਸਾਡੀ ਲੋਹੜੀ, ਦੀਵਾਲੀ, ਨਵਾਂ ਸਾਲ, ਦੁਸ਼ਹਿਰਾ ਸਭ ਕੁਝ ਇੱਥੇ ਹੀ ਹੈ, ਕਿਉਂਕਿ ਸਾਡਾ ਤੀਰਥ ਹੈ।
ਕਿਉਂਕਿ ਇੱਥੇ ਲੋਕ ਵਿਚਾਰੇ ਬੜੀਆਂ ਉਮੀਦਾਂ ਨਾਲ ਰੋਜ਼ ਆਉਂਦੇ ਨੇ। ਤਾਂ ਮੈਨੂੰ ਲੱਗਦਾ ਕਿ ਸਾਡੀ ਇੱਥੇ ਜ਼ਿੰਦਗੀ 'ਚ ਆਉਣ ਦਾ ਤਾਂਹੀਓ ਫਾਇਦਾ ਹੈ ਜੇ ਅਸੀਂ ਕਿਸੇ ਦੇ ਕੰਮ ਆ ਸਕੇ, ਤੇ ਕਿਸੇ ਦੀ ਤਕਲੀਫ ਸੁਣਨਾ, ਕਿਸੇ ਦੀ ਮਦਦ ਕਰਨਾ, ਇਸ ਤੋਂ ਵੱਡੀ ਸੇਵਾ ਨਹੀਂ ਕੋਈ ਹੋ ਸਕਦੀ। ਸਭ ਤੋਂ ਵੱਡੀ ਸੇਵਾ ਹੀ ਇਹੀ ਹੈ, ਇਨਸਾਨੀਅਤ ਦੀ ਸੇਵਾ, ਮਨੁੱਖਤਾ ਦੀ ਸੇਵਾ। ਤੇ ਤੁਹਾਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੋਸ਼ਲ ਮੀਡੀਆ ਰਾਹੀਂ ਘਰੇ ਬਹਿ ਕੇ ਪੁੰਨ ਖੱਟੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕਰੋ, ਸ਼ੇਅਰ ਕਰੋ WhatsApp ਗਰੁੱਪਾਂ ਦੇ ਵਿੱਚ। ਅੱਜ ਕੱਲ੍ਹ ਤਾਂ ਨਵਾਂ ਆਪਸ਼ਨ ਆ ਗਿਆ ਆ, ਤੁਸੀਂ ਵੀਡੀਓ ਚਲਦੇ ਚਲਦੇ ਨੀਚੇ ਸਭ ਤੋਂ ਪਹਿਲਾਂ ਤਾਂ ਲਾਈਕ ਕਰ ਦਿਓ ਵੀਡੀਓ ਨੂੰ। ਇਹਦੇ ਨਾਲ ਕੀ ਹੋਊਗਾ, ਤੁਹਾਡੇ ਦੋਸਤਾਂ ਮਿੱਤਰਾਂ ਨੂੰ ਪਤਾ ਲੱਗੂਗਾ ਇਸ ਐਨਜੀਓ ਬਾਰੇ, ਵੀਡੀਓ ਬਾਰੇ, ਹੋਰ ਲੋਕਾਂ ਤੱਕ ਪਹੁੰਚੂਗੀ ਇਹ ਵੀਡੀਓ। ਦੂਜਾ, ਕਮੈਂਟ ਕਰੋ। ਕਮੈਂਟ ਕਰਨ ਨਾਲ ਵੀ ਤੁਹਾਡੀ ਪ੍ਰੋਫਾਈਲ 'ਚ ਜਿੰਨੇ ਵੀ ਦੋਸਤ ਹੋਏ ਉਹਨਾਂ ਨੂੰ ਨੋਟੀਫਿਕੇਸ਼ਨ ਜਾਏਗੀ। ਫਿਰ ਇਹਨੂੰ ਸ਼ੇਅਰ ਕਰੋ। ਸ਼ੇਅਰ ਕਰਨ ਦੇ ਨਾਲ ਇਹ ਹੋਰ ਲੋਕਾਂ ਤੱਕ ਵੀਡੀਓ ਪਹੁੰਚੇਗੀ, ਜਿਹਦੇ ਨਾਲ ਮਰੀਜ਼ ਵੀ ਇੱਥੇ ਪਹੁੰਚ ਸਕਦੇ ਨੇ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ, ਤੇ ਡੋਨਰ ਵੀ ਪਹੁੰਚ ਸਕਦੇ ਨੇ ਜਿਨ੍ਹਾਂ ਨੇ ਮਦਦ ਕਰਨੀ ਹੈ। ਬੜਾ ਵਧੀਆ ਪੁੰਨ ਦਾ ਕੰਮ ਹੈ ਤੇ ਜਿੱਥੇ ਤੁਸੀਂ ਇਹ ਸੇਵਾ ਨਿਭਾ ਸਕਦੇ ਹੋ। ਸ਼ਾਮ ਨੂੰ ਸੱਤ ਤੋਂ ਨੌਂ ਸਾਡੀ ਟੀਮ ਇੱਥੇ ਰੋਜ਼ ਸੇਵਾ ਨਿਭਾਉਂਦੀ ਹੈ, ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਕੁਲਚਾ ਲੈਂਡ ਮਾਰਕੀਟ ਹੈ ਇਹ, ਤੇ ਟਿਊਸ਼ਨ ਮਾਰਕੀਟ ਹੈ ਮੇਰੇ ਰਾਈਟ ਲੈਫਟ ਸਾਈਡ ਤੇ। ਮੇਰੀ ਬੇਨਤੀਆਂ ਬਸ ਇੰਨੀਆਂ ਕਿ ਤੁਸੀਂ ਪਲੀਜ਼ ਇਹਨਾਂ ਤੇ ਗੌਰ ਕਰਿਓ। Without any account number, without any online transaction ਸਾਡੀ ਐਨਜੀਓ ਇੱਥੇ ਰੋਜ਼ ਬੈਠਦੀ ਹੈ। ਤੁਸੀਂ ਆ ਕੇ ਇੱਥੇ ਬੈਠੋ, ਦੇਖੋ ਇਹ ਐਨਜੀਓ ਕਿਵੇਂ ਕੰਮ ਕਰਦੀ ਹੈ, ਕੀ ਇਹਨਾਂ ਦਾ ਪ੍ਰੋਟੋਕਾਲ ਹੈ, ਕਿਵੇਂ ਸਾਰਾ ਪ੍ਰੋਸੈਸ ਚੱਲਦਾ ਹੈ। ਤੁਸੀਂ ਦੇਖੋ ਕਿਵੇਂ ਟੀਮ ਮੈਂਬਰ ਸਾਡੇ ਬੈਠ ਕੇ ਮਰੀਜ਼ ਨਾਲ ਗੱਲਬਾਤ ਕਰਦੇ ਨੇ ਕਿ ਹਾਂ ਭਾਈ ਇਹਨੂੰ ਆਹ ਲੋੜ ਹੈ, ਇਹਨੂੰ ਆਹ ਲੋੜ ਹੈ। ਫਿਰ ਉਹਦੇ ਘਰ ਦੀ ਇਨਕੁਆਇਰੀ ਹੁੰਦੀ ਹੈ, ਚੈੱਕ ਹੁੰਦਾ ਹੈ, ਤੇ ਤਾਂ ਫਿਰ ਹੈਲਪ ਹੁੰਦੀ ਹੈ। ਹੁਣ ਤੁਸੀਂ ਦੇਖੋ ਆਟੋ ਦੇ ਵਿੱਚ ਵੀ ਕੋਈ ਸ਼ਾਇਦ ਹੈਲਪ ਲੈਣ ਲਈ ਆਏ ਹੋਏ ਨੇ ਜਾਂ ਰਾਸ਼ਨ ਲੈ ਕੇ ਆਏ ਨੇ ਜਿਹਨੂੰ ਰਾਸ਼ਨ ਦੀ ਲੋੜ ਹੈ। ਤਾਂ ਰੋਜ਼ ਇੱਥੇ ਸੰਗਤ ਆਉਂਦੀ ਹੈ। ਤੁਹਾਡੇ ਵੀ ਜੇ ਆਲੇ ਦੁਆਲੇ ਕੋਈ ਗਲੀ ਗੁਆਂਢ 'ਚ, ਕੋਈ ਪਿੰਡ 'ਚ ਕੋਈ ਮਰੀਜ਼ ਹੋਵੇ ਜਿਹਨੂੰ ਕੋਈ ਹੈਲਪ ਦੀ ਲੋੜ ਹੋਵੇ, ਜ਼ਰੂਰ ਸਾਡੇ ਤੱਕ ਪਹੁੰਚਾਓ। ਅੱਜ ਕੱਲ ਯੂਥ ਨੂੰ ਇੰਨਾ ਸਮਾਂ ਹੈਗਾ ਕਿ ਅਸੀਂ ਇੰਸਟਾਗ੍ਰਾਮ ਤੇ ਰੀਲਾਂ ਚਲਾ ਲਈਏ, ਪਰ ਕਿਤੇ ਪਿੰਡ 'ਚ ਬੋਰਡ ਨਾ ਲਵਾ ਦਈਏ ਇੱਕ ਛੋਟਾ ਜਿਹਾ, ਆਪਣੇ ਗਲੀ ਗੁਆਂਢ 'ਚ ਇਹ ਤਾਂ ਕੰਮ ਕਰ ਲਓ, ਕੋਈ ਮਰੀਜ਼ ਸਾਡੇ ਤੱਕ ਹੀ ਪਹੁੰਚਾ ਦਿਓ। ਕੋਈ ਆਪਣੀ ਗਲੀ 'ਚ ਦੇਖੋ, ਕੋਈ ਆਪਣੇ ਮੁਹੱਲੇ 'ਚ ਦੇਖੋ, ਕਿਸੇ ਨੂੰ ਕੋਈ ਦਿੱਕਤ ਹੈਗੀ ਹੈ ਮੈਡੀਕਲੀ, ਜੇ ਲੱਭਦਾ ਕੋਈ ਮਰੀਜ਼ ਉਹਨੂੰ ਸਾਡੇ ਤੱਕ ਪਹੁੰਚਾਓ। ਇਹ ਵੀ ਬੜੀ ਵੱਡੀ ਸੇਵਾ ਹੈ। ਤਾਂ ਬਸ ਵੀਡੀਓ ਨੂੰ ਸ਼ੇਅਰ ਕਰਿਓ ਜੀ, ਇਹੀ ਬੇਨਤੀ ਹੈ, ਇਹੀ ਰਿਕੁਐਸਟ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਹੜੀ ਦੀਆਂ ਇੱਕ ਵਾਰੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।